ਰੇਸ ਮਾਰੀ ਰੇਸ। ਜੀ ਮੈਂ ਉੱਧਰ ਖਾਨਪੁਰ ਵੱਲੋਂ ਆ ਰਿਹਾ ਸੀਗਾ, ਇਹ ਪਿੱਛੋਂ ਪੂਰੇ ਜਾਣੀ ਸਲੈਂਸਰ ਦੀ ਪੂਰੀ ਪੂਰੀ ਆਵਾਜ਼ ਛੱਡੀ ਹੋਈ ਸੀਗੀ, ਹੂਟਰ ਮਾਰਦੇ ਆ ਰਹੇ ਸੀਗੇ। ਮੈਂ ਅੱਗੇ ਆ ਕੇ ਬਾਜ਼ਾਰ ਦੇ ਵਿੱਚ ਇਹਨਾਂ ਨੂੰ ਇੱਕ ਸਾਈਡ 'ਤੇ ਲਵਾ ਕੇ ਇਹਨਾਂ ਨੂੰ ਘੇਰ ਲਿਆ ਜੀ। ਇਹ ਬਹੁਤ ਜ਼ਿਆਦਾ ਗੁੰਡਾਗਰਦੀ ਹੋ ਰਹੀ ਹੈ। ਜਿੰਨੇ ਵੀ ਯੂਨੀਵਰਸਿਟੀ ਦੇ ਬੱਚੇ ਆ ਨਾ, ਇਹ ਬਿਲਕੁਲ ਇਹ ਪਰਵਾਹ ਨਹੀਂ ਕਰਦੇ ਵੀ ਕੋਈ ਬਜ਼ੁਰਗ ਜਾ ਰਿਹਾ ਜਾਂ ਕੋਈ ਮਰੀਜ਼ ਹੈ, ਇਹਦੀ ਤਾਂ ਬਿਲਕੁਲ ਇਹ ਪਰਵਾਹ ਹੈ ਨਹੀਂ ਜੀ ਇਹਨਾਂ ਨੂੰ ਵੀ ਕਿਸੇ ਦੀ ਜਾਨ ਚਲੇ ਜਾਊਗੀ ਜੀ। ਆਹ ਤੁਸੀਂ ਦੇਖ ਲਿਆ ਵੀ ਹੂਟਰ ਵੀ ਤਰ੍ਹਾਂ ਤਰ੍ਹਾਂ ਦੇ ਹੂਟਰ ਲੱਗੇ ਹੋਏ ਆ, ਆਹ ਸਲੈਂਸਰ ਵੀ ਦੇਖ ਲਓ ਕਿਹੜੇ ਤੇ ਲੱਗਿਆ ਹੋਇਆ ਜੀ ਇਹਨਾਂ ਨੂੰ। ਵੈਸੇ ਮਾਂ ਬਾਪ ਨੂੰ ਚਾਹੀਦਾ ਵੀ ਜਦੋਂ ਬੱਚਾ ਘਰੋਂ ਜਾਂਦਾ, ਉਹਨੂੰ ਚੈੱਕ ਕਰਨ ਵੀ ਸਾਡਾ ਬੱਚਾ ਕੀ ਕਰਦਾ ਅਤੇ ਮੋਟਰਸਾਈਕਲ ਕਿੱਦਾਂ ਦਾ ਲੈ ਕੇ ਜਾ ਰਿਹਾ ਜੀ। ਆਹ ਦੇਖ ਲਓ, ਆਵਾਜ਼ਾਂ ਕੱਢਦਾ।
ਸਾਡੇ ਸੀਨੀਅਰ ਮਾਨਯੋਗ ਐਸਐਸਪੀ ਸਾਹਿਬ, ਐਸਪੀ ਟ੍ਰੈਫਿਕ ਸਾਹਿਬ ਵੱਲੋਂ ਤੇ ਡੀਐਸਪੀ ਟ੍ਰੈਫਿਕ ਸਾਹਿਬ ਵੱਲੋਂ ਅ, ਅ, ਹਰੇਕ ਟਾਈਮ ਦੀਆਂ ਹਦਾਇਤਾਂ ਦਿੱਤੀਆਂ ਕਿ ਜੇ ਹੁੱਲੜਬਾਜੀ ਜਾਂ ਇੱਥੇ ਟ੍ਰਿਪਲ ਰਾਈਡਿੰਗ ਜਾਂ ਇਸ ਤਰ੍ਹਾਂ ਦੇ ਕਿਸੇ ਨੂੰ ਮੋਡੀਫਾਈ ਕੀਤੇ ਮੋਟਰਸਾਈਕਲ ਮਿਲਦੇ ਹਨ, ਵੱਧ ਤੋਂ ਵੱਧ ਬੰਦ ਕੀਤਾ ਜਾਵੇ। ਪਿਛਲੇ ਦਿਨਾਂ ਦੇ ਬੁਲਟ ਮੋਟਰਸਾਈਕਲ ਵਗੈਰਾ ਬਹੁਤ ਬੰਦ ਕੀਤੇ ਆ ਤੇ ਹੁਣ ਵੀ ਉਹਨਾਂ ਨੇ ਕਿਹਾ, ਮੇਰੇ ਵੱਲੋਂ ਸਾਰੇ ਟ੍ਰੈਫਿਕ ਕਰਮਚਾਰੀ ਖਾੜਦਿਆਂ ਨੂੰ ਉਹਨਾਂ ਨੇ ਕਿਹਾ ਵਾਰ-ਵਾਰ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਤਰ੍ਹਾਂ ਨੂੰ ਨੱਥ ਪਾਉਣ ਲਈ ਆ ਸਾਨੂੰ ਉਹਨਾਂ ਨੇ ਕਿ ਪੂਰਾ ਉਹਨਾਂ ਨੇ ਸਖਤੀ ਨਾਲ ਨਿਬੜਨਾ ਪਊਗਾ। ਜਿਹੜੇ ਵਧੀਆ ਕੋਈ ਬਾਹਰ ਦੀ ਗੱਡੀ ਨੂੰ ਰੋਕ ਕੇ ਜਾਂ ਇਸ ਤਰ੍ਹਾਂ ਦੀ ਕਿਸੇ ਨੂੰ ਤੰਗ ਨਹੀਂ ਕੀਤਾ ਜਾਊਗਾ ਤੇ ਇਸ ਤਰ੍ਹਾਂ ਦੇ ਮੋਟਰਸਾਈਕਲ ਹੈ ਉਹਨਾਂ ਨੂੰ ਸਖਤੀ ਨਾਲ ਨਿਬੜ ਕੇ ਉਹਨਾਂ ਨੂੰ ਬੰਦ ਕੀਤਾ ਜਾਵੇ। ਅੱਜ ਜੋ ਤੁਸੀਂ ਸਾਡੇ ਸਾਹਮਣੇ ਹੀ ਹੈ, ਇੱਕ ਮੋਟਰਸਾਈਕਲ ਰੋਕਿਆ, ਗੁਰਚਰਨ ਐਸਆਈ ਸੀ, ਉਹਨਾਂ ਨੇ ਰੋਕ ਕੇ ਇਹਦਾ ਕਿ ਇਹਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਭੱਜਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਰੋਕ ਕੇ ਇਹਦਾ ਰਾਜਸਥਾਨ ਦਾ ਨੰਬਰ ਹੈ ਤੇ ਜੋ ਮੁੰਡਾ ਨੇ ਕਿਹਾ ਆਪਦੇ ਕਹਿੰਦਾ ਵੀ ਮੈਂ ਹਿਮਾਚਲ ਦਾ, ਇਹ ਸੀਯੂ ਵਿੱਚ ਪੜ੍ਹਦੇ ਆ। ਇਹਨਾਂ ਨੇ ਵੱਡੇ ਸਪੀਕਰ ਇਸ ਤਰ੍ਹਾਂ ਦੇ ਇੱਕ ਨੇ ਕਿ ਮੈਕ ਲਵਾਇਆ ਹੋਇਆ ਹੈ, ਜੋ ਉਹਦੇ ਕਿ ਮੈਕ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਇਹ ਕੁੜੀਆਂ ਕਮੈਂਟ ਬਾਜੀ ਵਗੈਰਾ ਕਰਦੇ ਹੋਣਗੇ ਤੇ ਜਾਂ ਸਲਾਂਸਰ ਵੀ ਕਿੱਦਾਂ ਚੇਂਜ ਕੀਤਾ, ਹੀਰੋਆਂ ਦੇ ਮੋਟਰਸਾਈਕਲ ਦੇ ਸਲਾਂਸਰ ਚੇਂਜ ਕੀਤਾ ਹੋਇਆ। ਇਹਨੂੰ ਹੁਣ ਅਸੀਂ ਰੋਕ ਕੇ ਇਹ ਅਬਾਉਂਡ ਕਰਤਾ ਤੇ ਇਸ ਤੋਂ ਬਾਅਦ ਜੋ ਉਹਦੇ ਕਿ ਲ- ਲ- ਵੱਖਰੇ ਵੱਖਰੇ ਫੈਂਸ ਉਹ ਲਾਏ ਗਏ ਹਨ ਤੇ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਕਿ ਇਸ ਤਰ੍ਹਾਂ ਦੀ ਚੀਜ਼ਾਂ ਨੂੰ।
ਤੇ ਇਹਦਾ ਹੁਣ ਚਲਾਨ ਘੱਟੋ ਘੱਟ ਕਿੰਨੇ ਦਾ ਹੋਏਗਾ ਇਸ ਟਾਈਮ?
ਇਹ ਘੱਟੋ ਘੱਟ ਜੀ ਪੰਦਰਾਂ ਤੋਂ ਵੀਹ ਹਜ਼ਾਰ ਦਾ ਚਲਾਨ ਹੋਊਗਾ ਮੋਟਰਸਾਈਕਲ ਦਾ, ਕਿਉਂਕਿ ਅਹ, ਇਸ ਤਰ੍ਹਾਂ ਦਾ ਨੇ ਕਿਹਾ ਇਹ ਲੜਕੇ ਨੇ ਆਪਦੀ ਤਾਂ ਨੇ ਕਿ ਸਿਰਫ ਵਧੀਆ ਟੌਰ ਬਣਾਉਣ ਲਈ ਲਾਇਆ ਗਿਆ ਹੈ, ਪਰ ਅਸੀਂ ਇਹ ਸੋਚਦੇ ਹਾਂ ਮਾਪਿਆਂ ਦਾ ਨੁਕਸਾਨ ਕਰ ਰਹੇ ਹੈ। ਮਾਪੇ ਇੰਨੀ ਮਿਹਨਤ ਦੇ ਨਾਲ ਬੱਚੇ ਨੂੰ ਸੀਯੂ ਚੰਡੀਗੜ੍ਹ ਯੂਨੀਵਰਸਿਟੀ ਭੇਜ ਰਹੇ ਆ ਆਪਣੇ ਨੂੰ ਤਰੱਕੀ ਕਰਨ ਵਾਸਤੇ, ਪਰ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਜੋ ਮਾਪਿਆਂ ਨੂੰ ਇਹ ਐਕਸਟਰਾ ਹੋਰ ਪੈਸੇ ਭਰਨ ਲਈ ਮਜਬੂਰ ਕਰ ਰਹੇ ਆ। ਫੀਸਾਂ ਤਾਂ ਵਿਚਾਰੇ ਤੰਗੀ ਨਾਲ ਭਰ ਹੀ ਰਹੇ ਆ, ਪਰ ਇਹ ਹੁਣ ਇਹ ਮੋਟਰਸਾਈਕਲ ਤੇ ਲੱਗਦੇ ਚਲਾਨਾਂ ਦੇ ਵੀ ਇਹਨਾਂ ਨੂੰ ਭਰਨਾ ਪਊਗਾ।
ਕਹਿੰਦੇ ਜੀ ਬੱਚਿਆਂ ਦਾ ਥੋੜ੍ਹਾ ਹਾਲਤ ਖਰਾਬ ਹੋ ਗਈ ਵੀ ਆ, ਮਾਂ ਪਿਓ ਇੰਨਾ ਇੰਨਾ ਪੈਸਾ ਲਾ ਕੇ ਇਹਨਾਂ ਨੂੰ ਪੜ੍ਹਾ ਰਹੇ ਆ। ਦੇਖੋ ਇਹਦੇ ਕਿਆ ਹਾਲ ਕੀਤੇ ਵੇ ਨੇ ਮੋਟਰਸਾਈਕਲ ਦੇ, ਸਲਾਂਸਰ ਬਦਲਿਆ, ਹੋਰਨ, ਆਹ ਇੱਕ ਹਾਲਾਤ ਆ ਇਹਨੇ। Hello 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 hello. ਦੱਸੋ ਕਾਹਦੇ ਵਾਸਤੇ ਲਾਏ ਇਹ ਤੁਸੀਂ? ਪੜ੍ਹੇ ਲਿਖੇ ਬੱਚੇ ਆ।
ਜੀ ਫਿਰ ਇਹਦਾ ਹੁਣ ਚਲਾਨ ਹੋਏਗਾ ਜੀ
ਇਹਦਾ ਚਲਾਨ ਜੀ, ਇਹਦੇ ਕੋਲ ਜੇ ਪੇਪਰ ਹੋਏ, R C, licence, insurance, pollution ਉਹਨਾਂ ਘਟੀ ਜਾਊਗਾ, ਨਹੀਂ ਤਾਂ ਇਹਨਾਂ ਉਨੱਤੀ ਹਜ਼ਾਰ ਦਾ ਚਲਾਨ ਹੋ ਗਿਆ ਇਸ ਮੋਟਰਸਾਈਕਲ ਦਾ, ਉਨੱਤੀ ਹਜ਼ਾਰ ਦਾ।
ਉਨੱਤੀ ਹਜ਼ਾਰ। ਇਹ ਮੋਟਰਸਾਈਕਲ ਫਿਰ ਬੌਂਡ ਹੋਊਗਾ ਜੀ ਹੁਣ।
ਬਹੁਤ ਕਰਤਾ ਜੀ।